ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ Ashrif Voice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਦੀ ਵੀਡੀਓ RanjitSingDhadrianwale ਦੀ ਵੀਡੀਓ ਹੈ ਔਰ ਇਸ ਵੀਡੀਓ ਦੇ ਅੰਦਰ ਉਹ ਪਖੰਡੀ ਬਾਬਿਆਂ ਦੇ ਬਾਰੇ ਚ ਦੱਸ ਰਹੇ ਨੇ ਔਰ ਇਹ ਪਖੰਡੀ ਬਾਬੇ ਮੁਸਲਮਾਨਾਂ ਦੇ ਵਿੱਚ ਵੀ ਮੌਜੂਦ ਨੇ। ਖੈਰ, ਮੁਸਲਮਾਨਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਕੰਮ ਹੈ ਕਿ ਲਾ ਹਰਾ ਚੋਲਾ ਪਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਇਹ ਪਖੰਡ ਜਿਹੜਾ ਹੈ ਮੁਸਲਮਾਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ, ਲੇਕਿਨ RanjitSingDhadrianwale ਦੱਸ ਰਹੇ ਨੇ ਕਿ ਹਰ ਧਰਮ ਦੇ ਵਿੱਚ ਇਹ ਪਖੰਡੀ ਮੌਜੂਦ ਨੇ ਔਰ ਹਿੰਦੂਆਂ ਦੇ ਵਿੱਚ ਅੱਜ ਕੱਲ੍ਹ ਜਿਹੜੇ ਸਰੇ ਫਰਿਸ਼ਤ ਜਿਹੜੇ ਨੇ bageshwar dham sarkar, ਜਿਹੜੇ ਲੋਕਾਂ ਨੂੰ ਜਿਹੜਾ ਹੈ ਉਹ ਆਨਲਾਈਨ ਬੇਵਕੂਫ ਬਣਾ ਰਹੇ ਨੇ। ਖੈਰ, ਪੂਰੀ ਤਫਸੀਲ ਜਾਣਾਂਗੇ ਇਸ ਵੀਡੀਓ ਦੇ ਅੰਦਰ। ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਜੇ, ਕਿਉਂਕਿ ਤੁਹਾਡੇ ਲਾਈਕ ਕਰਨ ਨਾਲ ਇਹ ਵੀਡੀਓ ਜ਼ਿਆਦਾ ਜਿਹੜੀ ਹੈ ਉਹ ਫੈਲੇਗੀ। ਚਲੋ ਹੁਣ ਵੀਡੀਓ ਸਟਾਰਟ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ ਚ ਰਹੋ ਜੀ, ਮਸਤ ਰਹੋ, ਖੁਸ਼ ਰਹੋ, ਆਨੰਦ ਚ ਰਹੋ, ਖਿੜੇ ਖਿੜੇ ਰਹੋ। ਆਪਣਾ ਉਤਸ਼ਾਹ ਨਾ ਮਰਨ ਦਿਓ। ਸਾਡਾ ਹੋਣਾ ਕੀ ਹੋਇਆ ਜੇ ਆਪਣੇ ਮਾਹੌਲ ਨੂੰ ਸਦਾ ਪੋਜ਼ਿਟਿਵ ਨਾ ਰੱਖ ਸਕੇ? ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ, ਕਾਇਮ ਰਹਿਣਾ। ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਹੋਵੇ, ਹਾਲਾਤ ਹੋਣ, ਅਸੀਂ ਉਹਨਾਂ ਨਾਲ ਨਜਿੱਠ ਲੈਣਾ। ਇਹ ਕੌਨਫੀਡੈਂਸ ਆਪਣੇ ਵਿੱਚ ਭਰ ਕੇ ਰੱਖਣਾ। ਸਾਨੂੰ ਸਾਡੇ ਪਾਤਸ਼ਾਹਾਂ ਨੇ ਸਿਖਾਇਆ, ਤਵੀਆਂ ਤੇ ਵੀ ਹੱਸਣਾ, ਕੰਡਿਆਂ ਦੀਆਂ ਸੇਜਾਂ ਤੇ ਵੀ ਹੱਸਣਾ, ਪਰਿਵਾਰ ਸ਼ਹੀਦ ਹੁੰਦਾ ਤਾਂ ਵੀ ਵੇਖ ਕੇ ਆਪਣੇ ਆਪ ਨੂੰ ਕਾਇਮ ਰੱਖਣਾ, ਆਪਣਾ ਮਨੋਬਲ ਨਾ ਗਿਰਨ ਦੇਣਾ, ਇਹ ਸਿੱਖਣਾ। ਸੋ ਨਵੀਂ ਸਵੇਰ ਦਾ ਨਵਾਂ ਸੁਨੇਹਾ ਅੱਜ ਆਪਾਂ ਗੱਲ ਕਰਾਂਗੇ। ਵੀਡੀਓ ਲਾਈਕ ਔਰ ਸ਼ੇਅਰ ਕਰਨ ਨਾਲ ਜ਼ਿਆਦਾ ਫੈਲ ਜਾਂਦੀ ਹੈ, ਟਰਾਈ ਕਰਿਓ। ਬੜਾ ਰੌਲਾ ਪੈਂਦਾ ਹੈ ਅੱਜ ਕੱਲ, ਇੱਕ ਬਾਗੇਸ਼ਵਰ ਧਾਮ ਵਾਲੇ ਬਾਬਾ ਹਨ, ਬੜਾ ਨਿਊਜ਼ ਚੈਨਲਾਂ ਦੇ ਉੱਤੇ ਡਿਬੇਟਸ ਚੱਲ ਰਹੀਆਂ ਨੇ, ਉਹਨਾਂ ਦੀਆਂ ਖੁਦ ਦੀਆਂ ਇੰਟਰਵਿਊਜ਼ ਚੱਲ ਰਹੀਆਂ ਨੇ। ਵੱਡੇ ਵੱਡੇ ਚੈਨਲ ਅੱਜ ਤੱਕ, ਜੀ ਨਿਊਜ਼ ਵਰਗਿਆਂ ਨੇ, ਏ ਬੀ ਪੀ, ਸਾਰੇ ਚੈਨਲਾਂ ਨੇ ਪ੍ਰੋਗਰਾਮ ਕੀਤੇ ਨੇ। ਬਾਰ-ਬਾਰ ਜਿਹੜੇ ਉੱਥੋਂ ਦੇ ਬਾਬਾ ਨੇ, bageshwar dham sarkar ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਬਾਰ-ਬਾਰ ਉਹਨਾਂ ਦੀਆਂ ਇੰਟਰਵਿਊ ਲੈ ਰਹੇ ਨੇ। ਆਪਾਂ ਉਹਨਾਂ ਬਾਰੇ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਜਦੋਂ ਇੰਦਰਜੀਤ ਸਿੰਘ ਨਿੱਕੂ ਉਹ ਬਾਬੇ ਕੋਲ ਗਿਆ ਸੀ। ਸਾਡਾ ਮਸਲਾ ਕਿਸੇ ਧਰਮ ਨਾਲ ਨਹੀਂ, ਸਾਡਾ ਮਸਲਾ ਧਰਮਾਂ ਦੇ ਨਾਂ ਤੇ ਹੋ ਰਹੇ ਪਖੰਡ ਨਾਲ ਹੈ।
ਕਿਸੇ ਵੀ ਫੀਲਡ ਵਿੱਚ ਬੁੱਧੂ ਨਹੀਂ ਬਣਾਇਆ ਜਾ ਸਕਦਾ, ਪਰ ਸਭ ਤੋਂ ਵੱਧ ਜੇ ਕੋਈ ਬੁੱਧੂ ਬਣਦਾ ਤੇ ਧਰਮ ਦੇ ਫੀਲਡ ਵਿੱਚ ਬਣਦਾ ਤੇ ਲੋਕਾਂ ਨੂੰ ਬਣਾਇਆ ਜਾ ਸਕਦਾ। ਸਭ ਤੋਂ ਵੱਧ ਲੁੱਟਿਆ ਬੁੱਧੂ ਬਣਾਉਣ ਦਾ ਕੰਮ ਧਰਮ ਦੇ ਵਿੱਚ ਜਿੰਨਾ ਹੋ ਸਕਦਾ ਓਨਾ ਹੋਰ ਕਿਸੇ ਤਰੀਕੇ ਦੁਆਰਾ ਹੋ ਹੀ ਨਹੀਂ ਸਕਦਾ। ਜਿਹੜਾ ਬੰਦਾ ਧਰਮ ਦਾ ਰੂਪ ਧਾਰ ਲਵੇ, ਧਰਮ ਦਾ ਬਾਣਾ ਪਾ ਲਵੇ, ਚਾਹੇ ਸਿੱਖੀ ਪਹਿਰਾਵਾ ਧਰਮ ਦਾ, ਸਿੱਖ ਧਰਮ ਦਾ ਪਹਿਰਾਵਾ ਪਾਵੇ, ਹਿੰਦੂ ਧਰਮ ਦਾ ਪਹਿਰਾਵਾ ਪਾਵੇ, ਇਸਲਾਮ ਧਰਮ ਦਾ ਪਹਿਰਾਵਾ ਪਾਵੇ, ਉਹ ਫਿਰ ਲੋਕਾਂ ਨੂੰ ਬੜੀ ਛੇਤੀ ਬੁੱਧੂ ਬਣਾ ਲੈਂਦਾ। ਲੋਕੀ ਝੱਟ ਕਮਲੇ ਹੋ ਜਾਂਦੇ ਨੇ। ਅਗਲੇ ਜਨਮਾਂ ਵਿੱਚ ਮਿਲ ਜਾਏਗਾ, ਇਸ ਜਨਮ 'ਚ ਕਰੋ, ਅਗਲੇ ਜਨਮਾਂ ਵਿੱਚ ਮਿਲ ਜਾਏਗਾ। ਕੋਈ ਨਹੀਂ ਪੁੱਛਦਾ ਵੀ ਇਸ ਵਾਰੀ ਮੈਂ ਰਜਿਸਟਰੀ ਕਰਾ ਲਵਾਂ ਤੇ ਕਬਜ਼ਾ ਅਗਲੇ ਜਨਮ 'ਚ ਮਿਲੇਗਾ, ਲੋਕ ਹੱਸ ਪੈਣਗੇ। ਪਰ ਇੱਥੇ ਲੋਕੀ ਅਗਲੇ ਜਨਮਾਂ ਤੇ ਭਰੋਸਾ ਕਰ ਲੈਂਦੇ ਨੇ। ਧਰਮ ਦੇ ਨਾਂ ਤੇ ਹਰ ਤਰ੍ਹਾਂ ਦੀ ਗੁੰਡਾਗਰਦੀ ਚੱਲ ਸਕਦੀ ਹੈ, ਧਰਮ ਦੇ ਨਾਂ ਤੇ ਹਰ ਤਰ੍ਹਾਂ ਦਾ ਨਸ਼ਾ ਚੱਲ ਸਕਦਾ ਹੈ। ਕੱਲ੍ਹ ਸਾਡੇ ਹੀ ਧਰਮ ਦਾ, ਸਿੱਖ ਧਰਮ ਦਾ ਇੱਕ ਬੰਦਾ ਬੋਲ ਰਿਹਾ ਸੀ, ਮਾਸ ਖਾਣਾ ਮਾੜਾ ਨਹੀਂ, ਸ਼ਰਾਬ ਪੀਣੀ ਵੀ ਨਹੀਂ ਮਾੜੀ। ਜਦੋਂ ਇਹਨਾਂ ਨੂੰ ਜੀ ਕਰਦਾ ਮਾੜਾ, ਜਦੋਂ ਜੀ ਕਰਦਾ ਮਰਿਆਦਾ ਬਣਾ ਲੈਂਦੇ ਨੇ, ਜਦੋਂ ਜੀ ਕਰਦਾ ਤੋੜ ਦਿੰਦੇ ਨੇ, ਕਿਉਂਕਿ ਇਹਨਾਂ ਦੇ ਆਪਣੇ ਹੱਥ ਹੈ, ਸਾਰਾ ਕੁਝ ਇਹਨਾਂ ਨੇ ਆਪ ਹੀ ਬਣਾਇਆ ਹੋਇਆ ਹੁੰਦਾ ਹੈ। ਪੁਜਾਰੀ ਸਿਸਟਮ ਬੜਾ ਕਮਾਲ ਦਾ ਹੈ, ਬੜਾ ਵਿਗੜਿਆ ਹੋਇਆ ਇਹ ਸਮਾਜ, ਵਿਗੜੇ ਹੋਏ ਇਹ ਲੋਕ ਹੁੰਦੇ ਨੇ ਸਮਾਜ ਨੂੰ ਬੁੱਧੂ ਬਣਾਉਣ ਵਾਸਤੇ। ਸੋ ਉਹ ਜਿਹੜੇ ਸਾਹਮਣੇ ਜੋ ਡਿਬੇਟਸ ਚੱਲ ਰਹੀਆਂ ਨੇ ਚੈਨਲਾਂ ਦੇ ਉੱਤੇ, ਮਾਈਂਡ ਰੀਡਿੰਗ ਕਰਨ ਵਾਲੇ ਬੰਦੇ ਵੀ ਸਾਹਮਣੇ ਆਏ, ਜਿਨ੍ਹਾਂ ਨੇ ਮਾਈਂਡ ਰੀਡ ਕਰਕੇ ਵਿਖਾਇਆ। ਸੁਹਾਨੀ ਸ਼ਾਹ ਇੱਕ ਬੜੀ ਕਮਾਲ ਦੀ, ਇੱਕ ਕਹਿ ਲਓ ਤੁਸੀਂ ਵੀ ਮਾਈਂਡ ਰੀਡ ਕਰਨ ਵਾਲੀ ਲੜਕੀ ਹੈ, ਬੱਚੀ ਹੈ। ਸੁਹਾਨੀ ਸ਼ਾਹ YouTube ਤੇ ਭਰੋ, ਵੱਡੇ ਵੱਡੇ ਬੰਦਿਆਂ ਨਾਲ, ਸੰਦੀਪ ਮਹੇਸ਼ਵਰੀ ਦੇ ਨਾਲ ਵੀ ਉਹ ਇੰਟਰਵਿਊ ਕਰਕੇ ਗਈ ਹੈ, ਸੁਣ ਕੇ ਵੇਖਿਓ। ਆਉਣ ਸਾਰ ਇੱਕ ਪਰਚਾ ਦੇ ਦਿੰਦੀ ਹੈ, ਜਦੋਂ ਜਾਣ ਲੱਗਦੀ ਕਹਿੰਦੀ ਪੜ੍ਹ ਕੇ ਦੇਖੋ ਇਹਦੇ ਵਿੱਚ ਕੀ ਲਿਖਿਆ, ਮੈਂ ਪਹਿਲਾਂ ਹੀ ਲਿਖ ਕੇ ਲੈ ਕੇ ਆਈ ਸੀ, ਸਭ ਆਸਾਨ ਹੈ, ਪਹਿਲਾਂ ਹੀ ਲਿਖ ਕੇ ਲੈ ਆਈ ਸੀ। ਸੋ ਮੈਂ ਜਿਹੜੀ ਗੱਲ ਕਹਿਣੀ ਹੈ ਕਿ ਉਹ ਸੁਹਾਨੀ ਸ਼ਾਹ ਜਿਹੜੀ ਹੈ ਉਹ ਹੁਣ ਕਈ ਚੈਨਲਾਂ ਤੇ ਗਈ ਹੈ। ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ, ਕੰਪਿਊਟਰ ਬਾਬਾ ਇੱਕ ਹੈਗਾ, ਉਹਨਾਂ ਦੇ ਮਾਈਂਡ ਰੀਡ ਕਰਕੇ ਦੱਸ ਦਿੰਦੀ ਹੈ ਵੀ ਤੂੰ ਆ ਸੋਚ ਰਿਹਾ, ਤੂੰ ਇੱਕ ਨਾਮ ਸੋਚ, ਕਿਤੇ ਬੈਠਾ ਚੈਨਲ ਦੇ ਉੱਤੇ ਤੂੰ ਨਾਮ ਸੋਚ ਰਿਹਾ, ਮੈਂ ਇੱਥੇ ਬੈਠੀ ਆ, ਤੂੰ ਆ ਸੋਚਦਾ। ਉਹ ਪਹਿਲਾਂ ਲਿਖ ਦਿੰਦੀ ਹੈ ਸਲੇਟ ਦੇ ਉੱਤੇ, ਬਾਬੇ ਨੂੰ ਕਹਿੰਦੇ ਦੱਸੋ ਜੀ ਕੀ ਸੋਚ ਰਿਹਾ। ਜਦੋਂ ਬਾਬਾ ਦੱਸਦਾ, ਉਹ ਕਹਿੰਦੀ ਆਹ ਵੇਖ ਮੈਂ ਪਹਿਲਾਂ ਲਿਖ ਦਿੱਤਾ ਸੀ, ਤੂੰ ਸੋਚਿਆ ਮੈਂ ਲਿਖਤਾ।
ਪਰ ਜਦੋਂ ਬੰਦੇ ਦੇ ਉੱਤੇ ਅੱਖਾਂ ਤੇ ਪੱਟੀ ਵੱਜ ਜਾਂਦੀ ਧਰਮ ਦੀ, ਫਿਰ ਉਹ ਸੋਚਣਾ ਨਹੀਂ ਚਾਹੁੰਦਾ। ਸਾਹਮਣੇ ਕੈਮਰੇ ਨੇ, ਸਾਇੰਸ ਹੈ, ਮਾਈਂਡ ਰੀਡ ਕਰਨ ਵਾਲੇ ਸਾਹਮਣੇ ਬੈਠੇ ਨੇ, ਸਭ ਕੁਝ ਇਦਾਂ ਸਾਹਮਣੇ ਕਰਕੇ ਦਿਖਾ ਰਹੇ ਨੇ। ਵੱਡੇ ਵੱਡੇ ਗੁਰੂਆਂ ਦੇ ਮਾਈਂਡ ਰੀਡ ਇੱਕ ਲੜਕੀ ਕਰ ਰਹੀ ਹੈ, ਇੱਕ ਬੱਚੀ ਕਰ ਰਹੀ ਹੈ। ਉਹ ਕਹਿੰਦੀ ਮੇਰਾ ਇਹ ਕੰਮ ਹੈ, ਉਹ ਕਹਿੰਦੀ ਹੈ ਇਹ ਕਲਾ ਹੈ। ਇਦੋਂ ਵੀ ਮੈਂ ਕਹਿੰਦੀ ਡਿਟੇਲ ਨਾਲ ਦੱਸ ਸਕਦੀ ਹਾਂ ਵੀ ਤੁਸੀਂ ਕਿੱਦਾਂ ਇੰਨੇ ਲੋਕਾਂ ਚੋਂ ਬੰਦੇ ਨੂੰ ਖੜਾ ਕਰ ਲੈਂਦੇ ਹੋ ਵੀ ਆ ਉੱਠ ਕੇ ਤੂੰ ਆਹ ਸੋਚਦਾ, ਆਹ ਤੇਰਾ ਪਿੰਡ ਹੈ, ਆਹ ਤੇਰਾ ਘਰ ਹੈ, ਇਹ ਇੱਕ ਟ੍ਰਿਕ ਹੈ, ਇਹ ਇੱਕ ਕਲਾ ਹੈ। ਕਹਿੰਦੀ ਜੇ ਮੈਂ ਦੱਸ ਦਿੱਤਾ ਤੇ ਜਿੰਨਿਆਂ ਨੇ ਇਹ ਕਲਾ ਸਿੱਖੀ ਹੋਈ ਏ ਉਹਨਾਂ ਦੀ ਕਲਾ ਤੇ ਪਾਣੀ ਫਿਰ ਜਾਣਾ, ਕਿਉਂਕਿ ਮਨੋਰੰਜਨ ਕਰਨ ਦਾ ਇੱਕ ਤਰੀਕਾ ਹੈ। ਜੇ ਮੈਂ ਉਹ ਟ੍ਰਿਕ ਹੀ ਦੱਸਤਾ ਵੀ ਕਿਵੇਂ ਹੁੰਦਾ, ਫਿਰ ਸਾਰਿਆਂ ਦਾ ਰੋਜੀ ਰੋਟੀ ਦਾ ਮਸਲਾ ਹੈ। ਹਜ਼ਾਰਾਂ ਬੰਦੇ ਇਹਦੇ ਤੇ ਰੋਟੀ ਕਮਾ ਰਹੇ ਨੇ, ਜਾਦੂ ਕਰ ਰਹੇ ਨੇ, ਟ੍ਰਿਕ ਕਰਦੇ ਨੇ, ਤੇ ਉਹਨਾਂ ਦੀ ਰੋਜੀ ਰੋਟੀ ਮਰ ਜਾਣੀ ਹੈ। ਵੱਡੇ ਵੱਡੇ ਬਾਬਾ, ਵੱਡੇ ਵੱਡੇ ਸਾਧੂ ਚੈਨਲਾਂ ਤੇ ਕਿਤੇ ਦੀ ਕਿਤੇ ਬੈਠੇ ਨੇ, ਉਹਨਾਂ ਦੇ ਮਾਈਂਡ ਰੀਡ ਕਰਦੀ। ਤੁਸੀਂ ਕਹਿੰਦੇ ਆ ਇਹ ਸ਼ਕਤੀ ਹੈ, ਉਹ ਕਹਿੰਦੀ ਇਹ ਕਲਾ ਹੈ, ਇਹ ਸਿੱਖੀ ਹੋਈ ਹੈ। ਪਰ ਜਦੋਂ ਪਰਦਾ ਪੈ ਜਾਂਦਾ ਦਿਮਾਗ ਦੇ ਉੱਤੇ, ਫੇਰ ਨਹੀਂ ਬੰਦੇ ਸੋਚਦੇ, ਫੇਰ ਨਹੀਂ ਸੋਚਦੇ ਕੀ ਗਲਤ ਹੈ ਕੀ ਠੀਕ ਹੈ। ਹਰ ਧਰਮ ਦੇ ਵਿੱਚ, ਚਾਹੇ ਉਹ ਹਿੰਦੂਇਜ਼ਮ ਹੈ, ਹੁਣ ਵਿਵੇਕਾਨੰਦ ਬਾਰੇ ਤੁਸੀਂ ਜੇ ਪੜ੍ਹ ਸਕੋ ਉਹਨਾਂ ਦੀ ਜੀਵਨੀ ਜਾਂ ਕਈ ਚੀਜ਼ਾਂ ਵੀ ਕਿੱਦਾਂ ਦੇ ਲੋਕ ਸੀ ਉਹ, ਪਰ ਜੋ ਪਖੰਡ ਹੈ ਜੋ ਅੱਜ ਚੱਲਦਾ ਉਹਨਾਂ ਵੱਲ ਵੇਖੋ। ਜੋ ਧਰਮ ਦੀ ਅਸਲ ਗੱਲ ਸੀ ਕਿਤੇ ਨਾ ਕਿਤੇ ਉਹ ਲੋਕਾਂ ਨੂੰ, ਸਮਾਜ ਨੂੰ ਸੁਧਾਰਨ ਵਾਲੇ ਪਾਸੇ ਸੀ, ਪਰ ਧਰਮਾਂ ਦੇ ਨਾਂ ਤੇ ਜੋ ਲੁੱਟ ਖਸੁੱਟ ਮੱਚੀ ਹੁੰਦੀ ਹੈ ਉਹਦਾ ਹਾਲ ਵੇਖੋ। ਚਾਹੇ ਹਿੰਦੂ ਧਰਮ ਵੇਖ ਲਓ, ਚਾਹੇ ਸਿੱਖ ਧਰਮ ਵੀ ਵੇਖ ਲਓ, ਸਾਰੀ Gurbani ਦੇ ਵਿੱਚ ਕਿਤੇ ਨਹੀਂ ਕਿਹਾ ਵੀ ਇਸ਼ਨਾਨ ਕਰ ਤੇਰਾ ਭਲਾ ਹੋ ਜਾਏਗਾ। ਸਾਡੇ ਵਾਲਿਆਂ ਨੇ ਥਾਂ ਥਾਂ ਤੇ ਇਸ਼ਨਾਨ ਦੇ ਪ੍ਰਬੰਧ ਕਰ ਦਿੱਤੇ ਹੈ ਵੀ ਯਾਰ ਲੋਕਾਂ ਨੂੰ ਧਰਵਾਸ ਮਿਲਦਾ, ਸ਼ਾਂਤੀ ਮਿਲਦੀ ਹੈ, ਬਣਾਓ, ਖੁਸ਼ ਹੋ ਕੇ ਲੋਕ ਨਹਾਉਣਗੇ, ਆਉਣਗੇ, ਚੜਾਵਾ ਚੜਾਉਣਗੇ। ਨਹਾ ਕੇ ਥੋੜਾ ਜਾਏਗਾ ਬੰਦਾ, ਚੜਾਵਾ ਵੀ ਚੜਾ ਕੇ ਜਾਏਗਾ। ਸੌ ਬੰਦਾ ਨਹਾਏਗਾ, ਪੰਜਾਹ ਨੇ ਸੀ ਠੀਕ ਹੋ ਹੀ ਜਾਣਾ, ਨੋਰਮਲੀ ਗੱਲ ਹੈ। ਜਿਹੜੇ ਠੀਕ ਹੋ ਜਾਣਗੇ ਉਹਨਾਂ ਦੀ ਸ਼ਰਧਾ ਬਣ ਜਾਏਗੀ, ਜਿਹੜੇ ਨਹੀਂ ਠੀਕ ਹੋਣਗੇ ਆਪਾਂ ਕਹਿ ਦਾਂਗੇ ਤੁਹਾਡੀ ਸ਼ਰਧਾ ਹੀ ਹੈ ਨਹੀਂ। ਜਿਹੜਾ ਦਾ ਬੱਚਾ ਬਾਹਰ ਚਲਿਆ ਗਿਆ ਕਹਿ ਦਾਂਗੇ ਭਾਈ ਤੇਰੀ ਸ਼ਰਧਾ ਹੈ, ਵੇਖ ਕਿਰਪਾ ਹੋ ਗਈ। ਜਿਹਦਾ ਨਾ ਗਿਆ ਉਹਨੂੰ ਕਹਾਂਗੇ ਤੇਰੀ ਸ਼ਰਧਾ ਹੀ ਹੈ ਨਹੀਂ। ਬਚਣ ਦਾ ਵੀ ਤਰੀਕਾ ਬਹੁਤ ਵਧੀਆ, ਗਰੰਟੀ ਕੋਈ ਨਹੀਂ ਦੇਣੀ। ਕਮਾਲ ਦੀ ਗੱਲ ਹੈ, ਗਰੰਟੀ ਵੀ ਕੋਈ ਨਹੀਂ ਦੇਣੀ, ਤੇਰੀ ਸ਼ਰਧਾ ਹੀ ਨਹੀਂ ਸੀ। ਸਾਡੇ ਵੀ ਇਹੋ ਹੀ ਪਖੰਡ ਚੱਲਦਾ। ਇਹ ਨਹੀਂ ਬਾਕੀ ਦੇ ਧਰਮਾਂ ਵਿੱਚ ਪਖੰਡ ਚੱਲ ਰਿਹਾ, ਨਹੀਂ, ਹਿੰਦੂਆਂ 'ਚ ਵੀ ਬਥੇਰਾ ਹੈ, ਮੁਸਲਮਾਨਾਂ 'ਚ ਵੀ ਬਥੇਰਾ ਹੈ ਯਾਰ, ਤੇ ਸਿੱਖ ਵੀ ਕਿਤੇ ਘੱਟ ਨਹੀਂ ਰਹੇ, ਉਦੋਂ ਦੋ ਰਤੀਆਂ ਵੱਧ ਹੀ ਕਰਦੇ ਨੇ, ਘੱਟ ਨਹੀਂ। ਅਸੀਂ ਵੀ ਪਖੰਡ ਕਰ ਰਹੇ, ਅਸੀਂ ਵੀ ਬਹੁਤ ਕਰਦੇ ਹਾਂ, ਸਾਡੇ ਵਿੱਚ ਵੀ ਰੱਜ ਕੇ ਪਖੰਡ ਆ ਗਿਆ। ਕੋਈ ਸਾਇੰਟਿਸਟ ਬਣੇ, ਕੋਈ ਮਿਹਨਤ ਕਰੇ, ਕੋਈ ਲੌਜੀਕਲ ਸੋਚੇ, ਕੋਈ ਪ੍ਰੈਕਟੀਕਲ ਸੋਚੇ, ਜਿਹੜੀ ਗੱਲ ਪ੍ਰੈਕਟੀਕਲ ਹੋਵੇ ਉਹ ਸੋਚੋ।
ਜ਼ਿੰਦਗੀ 'ਚ ਮਿਹਨਤ ਕਰੋ, ਘਾਲਣਾ ਘਾਲੋ, ਹਾਰਡ ਵਰਕ ਕਰੋ, ਠੀਕ ਹੈ, ਟਿਕਾ ਨਾਲ ਬੈਠ ਵੀ ਜਾਓ, ਮੈਡੀਟੇਸ਼ਨ ਪਾਰਟ ਆਫ ਲਾਈਫ ਬਣਾਓ, ਇੱਕ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਕੰਮ ਕਰਨਾ ਮੇਰੀ ਜ਼ਿੰਦਗੀ ਦਾ ਹਿੱਸਾ ਹੈ, ਨਾ ਕਿ ਜ਼ਿੰਦਗੀ ਹੈ। ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਕਿ ਮੈਂ ਪਾਠ ਕਰਾਂ, ਮੈਂ ਬਾਣੀ ਪੜ੍ਹਾਂ, ਇੱਕ ਹਿੱਸਾ ਹੈ ਜ਼ਿੰਦਗੀ ਦਾ, ਇੱਕ ਪਾਰਟ ਹੈ, ਇੱਕ ਹਿੱਸਾ ਹੈ। ਜ਼ਿੰਦਗੀ ਕਈ ਚੀਜ਼ਾਂ ਨਾਲ ਬਣਦੀ ਹੈ, ਕਈ ਚੀਜ਼ਾਂ ਦੇ ਸਮੂਹ ਨੂੰ ਅਸੀਂ ਜ਼ਿੰਦਗੀ ਕਹਿੰਦੇ ਆ, ਲਾਈਫ ਕਹਿੰਦੇ ਆ। ਤੇ ਹੁਣ ਉਹ ਵੇਖੋਗੇ ਇੰਨਾ ਚੈਨਲਾਂ ਤੇ ਡਿਬੇਟਸ ਚੱਲ ਰਹੀਆਂ ਨੇ, ਰੌਲਾ ਪੈ ਰਿਹਾ, ਸਾਹਮਣੇ ਕੋਈ ਮਾਈਂਡ ਰੀਡ ਕਰਕੇ ਵਿਖਾ ਰਿਹਾ, ਪਰ ਜਿਹੜੇ ਬੰਦੇ ਭਗਤ ਬਣ ਜਾਂਦੇ ਨੇ ਮੰਨਣ ਨੂੰ ਤਿਆਰ ਨਹੀਂ ਹੁੰਦੇ। ਹੁਣ ਇੰਦਰਜੀਤ ਸਿੰਘ ਨਿੱਕੂ ਨੂੰ ਬਾਬੇ ਨੇ ਕਿਹਾ ਸੀ ਤੇਰੇ ਪ੍ਰੋਗਰਾਮ ਚੱਲ ਪੈਣਗੇ, ਕਰਵਾਏ ਵੀ, ਪਤਾ ਕਿਉਂ? ਉਹਦੀਆਂ ਅੱਖਾਂ ਚੋਂ ਅੱਥਰੂ ਆਇਆ ਕਰਕੇ। ਤਰਸ ਦਾ ਪਾਤਰ ਇੰਦਰਜੀਤ ਸਿੰਘ ਨਿੱਕੂ ਨੂੰ ਮੰਨ ਕੇ ਬਹੁਤ ਸਾਰੇ ਲੋਕਾਂ ਨੇ ਉਹਦੇ ਪ੍ਰੋਗਰਾਮ ਕਰਵਾਏ ਵੀ ਹੋਣਗੇ, ਪਰ ਕੀ ਦੋ ਹਜ਼ਾਰ ਤੇਈ ਚ ਵੀ ਕਰਾਉਣਗੇ, ਚੌਵੀ ਚ ਵੀ ਕਰਾਉਣਗੇ, ਪੱਚੀ ਚ ਵੀ ਕਰਾਉਣਗੇ? ਨਹੀਂ ਕਰਾਉਣਗੇ, ਨਹੀਂ ਕਰਵਾਉਣਗੇ ਲੋਕ। ਜਿਹੜੇ ਅੱਜ ਦੇ ਸਮੇਂ 'ਚ ਚੱਲਣੇ ਨੇ ਉਹੀ ਚੱਲਣੇ ਨੇ, ਜਿਨ੍ਹਾਂ ਨੇ ਨਹੀਂ ਚੱਲਣਾ ਉਹਨਾਂ ਨੇ ਨਹੀਂ ਚੱਲਣਾ। ਬਾਬਾ ਇਦਾਂ ਕਿਰਪਾ ਕਰ ਸਕਦਾ ਹੈ? ਇਹ ਤੇ ਯਾਰ ਕਲਾ ਹੈ, ਇੱਕ ਗਲਾ ਹੈ, ਬੰਦੇ ਦੀ ਮਿਹਨਤ ਹੈ। ਨਵੇਂ ਤੋਂ ਨਵਾਂ ਬੰਦਾ ਕੀ ਪੇਸ਼ ਕਰ ਸਕਦਾ, ਨਵਾਂ ਕੀ ਪਸੰਦ ਕਰਦੇ ਨੇ ਲੋਕਾਂ ਦੇ ਮੂਡ ਪਲ ਪਲ ਚੇਂਜ ਹੁੰਦੇ ਨੇ, ਪਲ ਪਲ ਗਾਉਣ ਵਾਲੇ ਬਦਲਦੇ ਨੇ, ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਇਹ ਸਮਾਜ ਚੱਲਦਾ ਰਹਿੰਦਾ ਇਸੇ ਤਰ੍ਹਾਂ ਹੀ, ਸਿਸਟਮ ਹੈ ਇੱਕ, ਅੱਜ ਹੈ ਕੱਲ੍ਹ ਕੋਈ ਨਵਾਂ ਆ ਜਾਂਦਾ, ਪਰਸੋਂ ਕੋਈ ਹੋਰ ਆ ਜਾਂਦਾ, ਇੱਦਾਂ ਨਹੀਂ ਹੁੰਦਾ। ਇੱਕ ਟਾਈਮ ਹੁੰਦਾ, ਇੱਕ ਯੁੱਗ ਹੁੰਦਾ, ਹਰ ਕਲਾਕਾਰ ਦਾ ਪੰਜ ਚਾਰ ਸਾਲ ਪੀਕ ਟਾਈਮ ਹੁੰਦਾ, ਬਸ ਖਤਮ ਹੋ ਜਾਂਦਾ। ਐਕਟਰ ਐਕਟਰਸ ਜਿਹੜੀਆਂ ਨੇ ਪੰਜ ਚਾਰ ਸਾਲ ਪੀਕ ਟਾਈਮ ਹੁੰਦਾ, ਖਤਮ ਹੋ ਜਾਂਦਾ। ਖਿਡਾਰੀਆਂ ਦਾ ਇੱਕ ਟਾਈਮ ਹੁੰਦਾ ਦਸ ਸਾਲ, ਮੁੜ ਕੇ ਖਤਮ ਹੋ ਜਾਂਦਾ। ਵੱਡੇ ਵੱਡੇ ਖਿਡਾਰੀ ਸੰਨਿਆਸ ਲੈ ਲੈਂਦੇ ਨੇ। ਬਸ ਜਿਹੜਾ ਬੰਦਾ ਐਕਸੈਪਟ ਕਰ ਲੈਂਦਾ ਵੀ ਠੀਕ ਹੈ ਮੇਰਾ ਸੰਨਿਆਸ ਆ ਗਿਆ, ਠੀਕ ਹੈ, ਗੱਲ ਖਤਮ ਹੋ ਗਈ ਬਸ। ਕੁਝ ਬੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਚੱਲਦੇ ਰਹਿੰਦੇ ਨੇ, ਕੁਝ ਬੰਦੇ। ਪਰ ਉਹ ਹੁਣ ਬਾਬੇ ਨੇ ਤਾਂ ਕਿਰਪਾ ਕਰਤੀ ਸੀ, ਪਰ ਨਹੀਂ ਹੋਣਾ ਏਦਾਂ, ਕਿਰਪਾ ਨਹੀਂ ਹੋਣੀ। ਹੁਣ ਇਹ ਜਿਹੜੇ ਮੰਨ ਲਓ ਬਾਗੇਸ਼ਵਰ ਧਾਮ ਵਾਲਾ ਬਾਬਾ ਹੈ, ਸਾਹਮਣੇ ਪਖੰਡ ਹੋ ਰਿਹਾ, ਪਹਿਲਾਂ ਦਸ ਦਿਨ ਮੈਚ ਕੌਣ ਜਿੱਤੇਗਾ ਕਦੇ ਨਹੀਂ ਦੱਸ ਸਕਦੇ। ਐਡੀਆਂ ਐਡੀਆਂ ਜੰਗਾਂ ਲੜਦੇ ਨੇ, ਪਹਿਲਾਂ ਹੀ ਦੱਸ ਦੇਣ, ਨਹੀਂ ਦੱਸਣਾ। ਤੇ ਹੁਣ ਉਹਨਾਂ ਨੇ ਨਵਾਂ ਪੱਤਾ ਖੇਡ ਲਿਆ। ਉਹ ਕਹਿੰਦਾ ਹੈ ਵੀ ਜਿਹੜਾ ਸਨਾਤਨ ਖਤਰੇ 'ਚ ਹੈ, ਸਨਾਤਨੀਓ ਮੇਰੇ ਨਾਲ ਲੱਗੋ। ਉਹ ਕਿਤੇ ਨਾ ਕਿਤੇ ਹਿੰਦੂਇਜ਼ਮ ਜਿਹੜਾ ਮੇਰੇ ਨਾਲ ਤੁਰੇ, ਹਿੰਦੂ ਮੇਰੇ ਨਾਲ ਤੁਰਨ, ਕੱਟੜ ਹਿੰਦੂ। ਉਹ ਕਹਿਣ ਵੀ ਸਨਾਤਨ ਤੇ ਬਾਬੇ ਤੇ ਅਟੈਕ ਮਤਲਬ ਸਨਾਤਨ ਤੇ ਅਟੈਕ, ਇਸ ਬਾਬੇ ਤੇ ਅਟੈਕ ਕਰਨ ਵਾਲਾ ਬੰਦਾ ਸਨਾਤਨ ਤੇ ਅਟੈਕ ਕਰ ਰਿਹਾ। ਇਸ ਤਰੀਕੇ ਸਿਰ ਦੀ ਮੈਂਟੈਲਿਟੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਮਤਲਬ ਬਾਬੇ ਨੂੰ ਕੁਝ ਕਹਿ ਦਿੱਤਾ, ਸਮਝ ਲਓ ਸਨਾਤਨ ਧਰਮ ਨੂੰ ਕੁਝ ਕਹਿ ਦਿੱਤਾ। ਉਹ ਇਸ ਇਹ ਪੱਤਾ ਹੁਣ ਖੇਡਣਾ ਚਾਹੁੰਦੇ ਨੇ, ਗੇਮ ਖੇਡਣੀ ਚਾਹੁੰਦੇ ਨੇ। ਪਰ ਮੈਂ ਅਰਜ਼ ਕਰਾਂਗਾ ਸਿਆਣੇ ਬਣੋ। ਸਾਰੇ ਜੋਤਸ਼ੀ ਇਕੱਠੇ ਹੋ ਕੇ ਕਹਿੰਦੇ ਸੀ ਐਤਕੀ ਭਾਰਤ ਜਿੱਤੇਗਾ, ਪਰ ਨਹੀਂ ਜਿੱਤਿਆ।
ਪਹਿਲਾਂ ਹੀ ਬਾਹਰ ਹੋ ਗਿਆ ਸੀ। ਇਕੱਠੇ ਬੈਠ ਕੇ ਵੀਡੀਓ ਬਣਾਈ ਸੀ ਸਾਰਿਆਂ ਨੇ, ਚੈਨਲ ਦੇ ਉੱਤੇ ਵੀਡੀਓ ਬਣਾਈ, ਪਰ ਮੁੜ ਕੇ ਉਹਨਾਂ ਤੇ ਕੇਸ ਨਹੀਂ ਕੀਤਾ ਸਾਡੇ ਲੋਕਾਂ ਨੇ ਵੀ ਤੁਸੀਂ ਬੁੱਧੂ ਬਣਾਇਆ ਸੀ, ਆਹ ਤੁਸੀਂ ਤਾਂ ਕਿਹਾ ਸੀ ਕਿ ਸਾਰੇ ਜਿੱਤਣਗੇ, ਤੁਸੀਂ ਤਾਂ ਦਸ ਜਣੇ ਜੋਤਿਸ਼ ਬੈਠੇ ਸੀ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਕਿਹੜੀ ਜੋਤਕ ਗਣ ਗਣ ਜੋਤਕ ਕਾਂਢੀ ਕੀਨੀ, ਪੜੈ ਸੁਣਾਵੈ ਤਤ ਨਾ ਚੀਨੀ, ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਸੱਚ ਦੱਸੋ, ਝੂਠ ਨਾ ਬੋਲੋ, ਬੁੱਧੂ ਨਾ ਬਣਾਓ, ਲੋਕਾਂ ਨੂੰ ਕਮਲੇ ਨਾ ਕਰੋ। ਮੈਨੂੰ ਸੁਣਨ ਵਾਲਿਓ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਕੁਦਰਤ ਵਿੱਚ ਕੀ ਹੋਣਾ ਕਿਸੇ ਨੂੰ ਨਹੀਂ ਪਤਾ, ਕੱਲ ਕਿਸੇ ਨਾਲ ਕੀ ਹੋਣਾ ਕਿਸੇ ਨੂੰ ਨਹੀਂ ਪਤਾ ਅੱਜ ਤੱਕ ਲੱਗਿਆ ਤੇ ਨਹੀਂ ਲੱਗ ਸਕਦਾ। ਅੰਦਾਜ਼ੇ ਹੁੰਦੇ ਨੇ, ਜੱਜਮੈਂਟ ਹੈ, ਅੰਦਾਜ਼ੇ ਨੇ, ਅੰਦਾਜ਼ੇ ਕੋਈ ਵੀ ਲਾ ਸਕਦਾ ਹੈ, ਪਰ ਇੱਦਾਂ ਨਹੀਂ ਦੱਸ ਸਕਦਾ ਤੇਰੇ ਅੰਦਰ ਕੀ ਚੱਲਦਾ। ਤੇ ਇੱਕ ਗੱਲ ਹੋਰ ਹੈ ਵੀਰੋ, ਬਿਊਟੀ ਵੀ ਜ਼ਿੰਦਗੀ ਦੀ ਤਾਂ ਹੀ ਹੈ, ਤੁਹਾਨੂੰ ਨਹੀਂ ਪਤਾ ਹੁੰਦਾ। ਜੇ ਤੁਹਾਨੂੰ ਪਤਾ ਹੋਵੇ ਮੈਚ ਜਿੱਤੇਗਾ ਕੌਣ, ਪਹਿਲਾਂ ਹੀ ਪਤਾ ਹੋਵੇ ਵੀ ਮੈਚ ਇਸ ਜਿੱਤੇਗਾ ਆ ਹਾਰੇਗਾ, ਤੁਹਾਨੂੰ ਮੈਚ ਵੇਖਣ ਦਾ ਕੋਈ ਸਵਾਦ ਆਏਗਾ? ਤੁਸੀਂ ਮੂਵੀ ਵੇਖਣੀ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਵੀ ਐਂਡ ਇਹਦਾ ਆ ਹੋਣਾ, ਆਖਰੀ ਦੋ ਐਪੀਸੋਡ ਪਹਿਲਾਂ ਵੇਖ ਲਓ, ਤੁਹਾਨੂੰ ਵੇਖਣ ਦਾ ਸਵਾਦ ਆਏਗਾ? ਫਿਰ ਮੂਵੀ ਦਾ ਅੱਧਾ ਘੰਟਾ ਲਾਸਟ ਵਾਲਾ ਪਹਿਲਾਂ ਵੇਖ ਲਓ, ਪਹਿਲਾਂ ਅੱਧਾ ਘੰਟਾ ਵੇਖ ਲਓ, ਬਾਅਦ ਚ ਸਾਰੀ ਮੂਵੀ ਦੇਖ ਲਓ, ਕੋਈ ਸਵਾਦ ਆਏਗਾ? ਉਹ ਹੁਣ ਕੀ ਹੋਏਗਾ, ਹੁਣ ਕੀ ਹੋਏਗਾ, ਇਹੀ ਚੀਜ਼ ਤੇ ਐਕਸਾਈਟਮੈਂਟ ਹੈ। ਮੂਵੀ ਦੇ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਨਾਟਕ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ। ਮੈਚ ਵਿੱਚ ਤਾਂ ਸਵਾਦ ਹੈ, ਪਤਾ ਨਹੀਂ ਅੱਗੇ ਕੀ ਹੋਣਾ ਹੈ। ਜ਼ਿੰਦਗੀ ਦਾ ਵੀ ਤਾਂ ਹੀ ਸਵਾਦ ਹੈ, ਪਤਾ ਹੀ ਨਹੀਂ ਕੱਲ ਕੀ ਹੋਣਾ। ਹੁਣ ਸੱਸ ਨੂੰਹ ਤੋਂ ਪਾਣੀ ਵਾਰ ਰਹੀ ਹੈ, ਜੇ ਉਹਦੇ ਦਿਮਾਗ 'ਚ ਪਾ ਦੋ ਵੀ ਇਹਨੇ ਤਾਂ ਤੇਰੇ ਨਾਲ ਕਲੇਸ਼ ਬਹੁਤ ਕਰਨਾ ਹੈ, ਤੇ ਉਹ ਪਾਣੀ ਵਾਰ ਸਕੇਗੀ? ਨੂੰਹ ਉਸ ਘਰ ਵਿੱਚ ਰਿਸ਼ਤਾ ਕਰਵਾਏਗੀ? ਆ ਘਰ 'ਚ ਕਲੇਸ਼ ਜੇ ਪਹਿਲਾਂ ਹੀ ਪਤਾ ਹੋਵੇ ਵੀ ਇਦਾਂ ਹੋ ਜਾਣਾ, ਸ਼ੁਕਰ ਕਰੋ ਨਹੀਂ ਪਤਾ, ਨਹੀਂ ਤੇ ਪਤਾ ਲੱਗ ਗਿਆ ਲੋਕਾਂ ਨੂੰ, ਬੇਟੀ ਜੰਮਣ ਲੱਗੀ, ਲੋਕਾਂ ਨੇ ਪਹਿਲਾਂ ਹੀ ਖਤਮ ਕਰ ਦੇਣੀਆਂ ਨੇ, ਮਾਰ ਦੇਣੀਆਂ ਨੇ। ਨਹੀਂ ਪਤਾ ਤੇ ਚੰਗਾ ਹੈ। ਅੱਜ ਲੱਖਾਂ ਕੁੜੀਆਂ ਹੀ ਨਾ ਜੰਮਦੀਆਂ, ਨਹੀਂ ਸੀ ਪਤਾ ਤੇ ਜੰਮ ਗਈਆਂ। ਬਿਊਟੀ ਹੈ ਕਿ ਨਹੀਂ ਪਤਾ ਕੱਲ ਕੀ ਹੋਣਾ, ਸਵਾਦ ਹੀ ਤਾਂ ਹੈ, ਪਤਾ ਲੱਗਣਾ ਵੀ ਨਹੀਂ ਚਾਹੀਦਾ, ਨਜ਼ਾਰਾ ਹੀ ਤਾਂ ਹੈ। ਅੰਤਰਜਾਮੀ ਹੋਣਾ ਐ ਲੱਗੇਗਾ ਸਰਾਫ ਬਣ ਗਿਆ ਮੇਰੇ ਲਈ। ਹੁਣ ਸੋਚੋ, ਮੈਨੂੰ ਪਤਾ ਲੱਗ ਗਿਆ ਫਲਾਣਾ ਬੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਨਾਲ ਰਹਿੰਦਾ ਮੇਰੇ ਲਈ ਆਹ ਸੋਚਦਾ, ਫਲਾਣਾ ਮੇਰੇ ਲਈ ਆਹ ਸੋਚਦਾ, ਮਾਂ ਮੇਰੇ ਵਾਸਤੇ ਆਹ ਸੋਚਦੀ ਹੈ, ਘਰ ਵਾਲੀ ਮੇਰੇ ਵਾਸਤੇ ਆਹ ਸੋਚਦੀ ਹੈ, ਬੱਚੇ ਮੇਰੇ ਵਾਸਤੇ ਆਹ ਸੋਚਦੇ ਨੇ, ਮੇਰੇ ਲਈ ਜ਼ਿੰਦਗੀ ਸਰਾਫ ਬਣ ਜਾਏਗੀ। ਅੰਤਰਜਾਮੀ ਹੋਣਾ ਮੇਰੇ ਲਈ ਸਰਾਫ ਬਣ ਜਾਏਗਾ।
ਅੰਤਰਜਾਮੀ ਹੋਣਾ ਸਰਾਫ ਬਣ ਜਾਂਦਾ ਹੁੰਦਾ ਭਰਾਵੋ। ਤੁਹਾਨੂੰ ਕੀ ਲੱਗਦਾ ਇਦਾਂ ਜੇ ਲਾਈਫ ਹੋਵੇ? ਅੱਜ ਜੇ ਤੁਹਾਨੂੰ ਦੱਸ ਦਿਆਂ ਮੈਂ ਵੀ ਤੇਰੀ ਡੇਟ ਆਫ ਬਰਥ ਆ ਤੇ ਮੌਤ ਦੀ ਡੇਟ ਹੈਗੀ ਹੈ ਇੰਨੇ, ਮੰਨ ਲਓ ਦੋ ਹਜ਼ਾਰ ਤੀਹ, ਸੱਠ ਸਾਲ ਦੇ ਬੰਦੇ ਨੂੰ ਮੈਂ ਅੱਜ ਦੱਸ ਦਿੰਦਾ ਵੀ ਦੋ ਹਜ਼ਾਰ ਤੀਹ ਚ ਤੂੰ ਇਸ ਡੇਟ ਨੂੰ ਮਰ ਜਾਏਗਾ। ਸੋਚ ਕੇ ਵੇਖੋ, ਅੱਜ ਤੋਂ ਹੀ ਉਹਦੀ ਰੋਟੀ ਸਵਾਦ ਲੱਗੇਗੀ ਉਹਨੂੰ। ਇਸੇ ਕਰਕੇ ਨਜ਼ਾਰੇ ਨਾਲ ਜੀ ਰਿਹਾ, ਪਤਾ ਹੀ ਨਹੀਂ ਕਿਆ ਜਾਣਾ ਕਿਵ ਮਰਹਿੰਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਸਹਿਲਾ ਮਰਨਾ ਹੋਏ, ਸੌਖਾ ਮਰਨਾ ਹੋ ਜਾਏਗਾ। ਸਵਾਦ ਹੀ ਤਾਂ ਹੈ, ਪਤਾ ਹੀ ਨਹੀਂ ਕੱਲ ਕੀ ਹੋਣਾ, ਨਜ਼ਾਰਾ ਹੀ ਤਾਂ ਹੈ। Date of death the date ਨਹੀਂ ਪਤਾ ਸਾਨੂੰ, ਕਿੰਨਾ ਨਜ਼ਾਰਾ ਹੈ ਯਾਰ। ਅੱਜ ਪਤਾ ਲੱਗ ਜਾਏ ਵੀ ਅੱਜ ਤੋਂ ਵੀਹ ਸਾਲ ਨੂੰ ਇਸ ਦਿਨ ਨੂੰ ਇੰਨੇ ਵਜੇ ਮਰ ਜਾਣਾ, ਅੱਜ ਹੀ ਦਿਨ ਗਿਣਨ ਲੱਗ ਜਾਂਗੇ, ਪਤਾ ਹੀ ਨਹੀਂ। ਆਪਾਂ ਸੋਚੀ ਜਾਂਦੇ ਹਾਂ ਮੈਂ ਸ਼ਾਇਦ ਨੱਬੇ ਸਾਲ ਜੀ ਜਾਂ ਸੌ ਸਾਲ ਜੀ ਜਾਵਾਂ। ਜੀ ਭਾਵੇਂ ਅਸੀਂ ਇੱਕ ਸਾਲ ਵੀ ਨਾ ਸਕੀਏ, ਪਰ ਬਿਊਟੀ ਇਸ ਗੱਲ 'ਚ ਹੈ ਕਿ ਸਾਨੂੰ ਪਤਾ ਨਹੀਂ ਅਸੀਂ ਕਦੋਂ ਮਰਨਾ ਹੈ। ਸ਼ੁਕਰ ਕਰੋ ਸਾਨੂੰ ਨਹੀਂ ਪਤਾ ਤੇ ਪਤਾ ਲੱਗਣਾ ਵੀ ਨਹੀਂ ਚਾਹੀਦਾ, ਇਹੀ ਬਿਊਟੀ ਹੈ। ਪਖੰਡ ਤੋਂ ਬਚੋ, ਪਖੰਡੀਆਂ ਤੋਂ ਬਚੋ। ਧਰਮਾਂ ਦੇ ਨਾਂ ਤੇ ਜਿੰਨਾ ਪੁਜਾਰੀ ਢਾਂਚਾ ਆ, ਰੱਜ ਕੇ ਲੋਕਾਂ ਨੂੰ ਲੁੱਟ ਰਿਹਾ। ਵਿਗਿਆਨਕ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਤਰਕ ਦਾ ਯੁੱਗ ਹੈ। ਅੱਖਾਂ ਖੋਲੋ ਅੱਖਾਂ। ਦੁਨੀਆ ਕਿਤੇ ਦੀ ਕਿਤੇ ਚੰਦ ਤੇ ਪਹੁੰਚ ਗਈ ਹੈ, ਅਸੀਂ ਕਿਹੜੀਆਂ ਚੱਕਰਾਂ 'ਚ ਤੁਰੇ ਫਿਰਦੇ ਹਾਂ। ਆਪਣਾ ਆਪ ਸਵਾਰੋ, ਅਸੀਂ ਸਵਾਰਨਾ, ਕਿਸੇ ਨੇ ਸਾਡੀ ਜ਼ਿੰਦਗੀ ਨਹੀਂ ਸਵਾਰਨੀ, ਸਾਨੂੰ ਸਾਡੀ ਜ਼ਿੰਦਗੀ ਆਪ ਸਵਾਰਨੀ ਪੈਣੀ ਹੈ। ਸਾਹਮਣੇ ਕੈਮਰਿਆਂ ਦੇ ਜਿਹੜੇ ਮਾਈਂਡ ਰੀਡ ਕਰਨ ਵਾਲੇ ਹੈ, ਕਹਿੰਦੇ ਕਲਾ ਹੈ, ਅਸੀਂ ਚੋਲੇ ਨਹੀਂ ਪਾਏ। ਉਹ ਕਹਿੰਦੇ ਅਸੀਂ ਵੀ ਸਾਡੇ ਸਾਹਮਣੇ ਲੋਕ ਆਉਂਦੇ ਆ, ਅਸੀਂ ਲੋਕਾਂ ਦੇ ਫੋਨ ਦੇ ਲੌਕ ਦੱਸ ਦਿੰਦੇ ਆ, ਤੇਰਾ ਲੌਕ ਕਿੰਨਾ, ਨੰਬਰ ਦੱਸ ਦਿੰਦੇ ਆ, ਪਰ ਅਸੀਂ ਕਿਸੇ ਨੂੰ ਬੁੱਧੂ ਨਹੀਂ ਬਣਾਉਂਦੇ, ਅਸੀਂ ਕਿਸੇ ਨੂੰ ਕਮਲਾ ਨਹੀਂ ਕਰਦੇ। ਇਹ ਟ੍ਰਿਕ ਹੈ, ਮੈਜਿਕ ਟ੍ਰਿਕ ਹੈ, ਇੱਕ ਢੰਗ ਹੈ। ਉਹ ਢੰਗ ਨੂੰ ਵਰਤ ਕੇ ਲੱਖਾਂ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ ਤੇ ਵੀ ਬਣ ਰਹੇ ਨੇ, ਬਣਨ ਵਾਲੇ ਬਣ ਰਹੇ ਨੇ। ਸ਼ੁਕਰ ਕਰੋ ਸਾਨੂੰ ਨਹੀਂ ਪਤਾ ਕੱਲ ਕੀ ਹੋਏਗਾ। ਇਸ ਕਰਕੇ ਆਪਾਂ ਸਮਝਦਾਰ ਬਣੇ ਆ ਤੇ ਬਣ ਕੇ ਰਹਿਣਾ। ਨਵੀਂ ਸਵੇਰ ਦਾ ਨਵਾਂ ਸੁਨੇਹਾ ਸੁਣਨ ਵਾਲਿਓ, ਕਾਇਮ ਰਿਹਾ ਕਰੋ, ਹਮੇਸ਼ਾ ਚਮਕ ਰੱਖਿਆ ਕਰੋ। ਸ਼ੁਕਰ ਹੈ ਯਾਰ, ਐਦਾਂ ਕਿਹਾ ਕਰੋ, ਬਚ ਗਏ, ਸ਼ੁਕਰ ਹੈ, ਸ਼ੁਕਰ ਹੈ, ਅਸੀਂ ਤੇ ਬਚ ਗਏ, ਅਸੀਂ ਤੇ ਬਚ ਗਏ, ਸ਼ੁਕਰ ਹੈ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ, ਰਾਜੀ ਰਹੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ RanjitSingDhadrianwale, ਬਹੁਤ ਚੰਗੀਆਂ ਗੱਲਾਂ ਕਰ ਰਹੇ ਸੀ ਔਰ ਦੱਸ ਰਹੇ ਸੀ ਕਿ ਅੱਜ ਕੱਲ੍ਹ ਪਖੰਡੀ ਬਾਬੇ ਬਹੁਤ ਮੌਜੂਦ ਨੇ ਜਿਹੜੇ ਧਰਮ ਦਾ ਨਾਮ ਇਸਤੇਮਾਲ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਲੋਕਾਂ ਦਾ ਈਮਾਨ ਵੀ ਲੁੱਟਦੇ ਨੇ ਤੇ ਲੋਕਾਂ ਦਾ ਪੈਸਾ ਵੀ ਲੁੱਟਦੇ ਨੇ। ਔਰ ਇਹ ਜਿਹੜੇ ਮੁਸਲਮਾਨਾਂ ਦੇ ਅੰਦਰ ਵੀ ਮੌਜੂਦ ਨੇ, ਮੁਸਲਮਾਨਾਂ ਦੇ ਅੰਦਰ ਤੇ ਬਹੁਤ ਜ਼ਿਆਦਾ ਮੌਜੂਦ ਨੇ ਔਰ ਹਿੰਦੂਆਂ ਦੇ ਅੰਦਰ ਵੀ ਤੇ ਸਿੱਖਾਂ ਦੇ ਅੰਦਰ ਵੀ ਮੌਜੂਦ ਨੇ। ਔਰ ਸਿੱਖਾਂ ਦੇ ਅੰਦਰ ਇੱਕ bageshwar dham sarkar ਅੱਜ ਕੱਲ੍ਹ ਸਰੇ ਫਹਿਰਿਸਤ ਸ਼ੋਅ ਦੇ ਵਿੱਚ ਆਉਂਦੀ ਹੈ ਔਰ ਆਪਦਾ ਉਹ Darbar ਲਾਉਂਦਾ ਹੈ ਤੇ ਲੋਕ ਆਪਦੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ ਤੇ ਉਹ ਪਹਿਲੀ ਪਰਚੀ ਤੇ ਜਿਹੜੀ ਉਹਨਾਂ ਦੀਆਂ ਸਮੱਸਿਆਵਾਂ ਲਿਖ ਕੇ ਤੇ ਉਹਨਾਂ ਨੂੰ ਦੱਸ ਦਿੰਦੇ ਨੇ।
ਇਹ ਦਰਅਸਲ ਮਾਈਂਡ ਰੀਡ ਕੀਤਾ ਜਾਂਦਾ ਹੈ। ਇਹ ਜਿਹੜੇ ਮਤਲਬ ਮੈਜਿਕ ਸ਼ੋਅ ਕਰਨ ਵਾਲੇ ਸਟੇਜਾਂ ਤੇ ਆਉਂਦੇ ਨੇ, ਲੋਕਾਂ ਨੂੰ ਮੈਜਿਕ ਸ਼ੋਅ ਦਿਖਾਉਂਦੇ ਨੇ ਔਰ ਦੱਸਦੇ ਨੇ ਕਿ ਇਹ ਸਾਡੇ ਕੋਲ ਕੋਈ ਸ਼ਕਤੀ ਨਹੀਂ ਬਲਕਿ ਟ੍ਰਿਕ ਹੈ, ਕੋਈ ਵੀ ਇਸਤੇਮਾਲ ਕਰ ਸਕਦਾ ਹੈ। ਕਿ ਉਹ ਮਾਈਂਡ ਰੀਡ ਕਰਦੇ ਨੇ, ਲੋਕਾਂ ਦੇ ਨਾਮ ਦੱਸ ਦਿੰਦੇ ਨੇ, ਕਹਿੰਦੇ ਨੇ ਤੂੰ ਸੋਚ, ਕਿਸ ਦਾ ਨਾਮ ਸੋਚ, ਉਹ ਦੱਸ ਦਿੰਦੇ ਨੇ ਕਿ ਤੂੰ ਕੀ ਸੋਚਿਆ। ਮੋਬਾਇਲ ਨੰਬਰ ਦੱਸ ਦਿੰਦੇ ਨੇ, ਮੋਬਾਇਲ ਦਾ ਲਾਕ ਦੱਸ ਦਿੰਦੇ ਨੇ ਔਰ ਬਹੁਤ ਕੁਝ ਦੱਸ ਦਿੰਦੇ ਨੇ। ਬੰਦਾ ਹੈਰਾਨ ਰਹਿ ਜਾਂਦਾ ਕਿ ਜਿਹੜਾ ਬੰਦਾ ਮਤਲਬ ਮਾਈਂਡ ਦੇ ਅੰਦਰ ਸੋਚਦਾ, ਉਹ ਦੱਸ ਦਿੰਦੇ ਨੇ। ਉਹ ਦੱਸਦੇ ਨੇ ਕਿ ਸ਼ਕਤੀ ਨਹੀਂ ਬਲਕਿ ਇਹ ਕੀ ਹੈ, ਅਸੀਂ
ਮਾਈਂਡ ਰੀਡ ਕਰਨਾ ਜਿਹੜਾ ਮਤਲਬ ਕੋਈ ਵੀ ਪ੍ਰੈਕਟਿਸ ਕਰਕੇ ਕਰ ਸਕਦਾ ਹੈ, ਲੇਕਿਨ ਕੁਝ ਲੋਕ ਧਰਮ ਦਾ ਨਾਮ ਇਸਤੇਮਾਲ ਕਰਕੇ ਲੋਕਾਂ ਨੂੰ ਬੇਵਕੂਫ, ਕਿਉਂਕਿ ਧਰਮ ਦਾ ਨਾਮ ਇਸਤੇਮਾਲ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਬਹੁਤ ਆਸਾਨ ਹੈ। ਲੋਕ ਉਂਝ ਨਹੀਂ ਬੇਵਕੂਫ ਬਣਦੇ, ਧਰਮ ਦੇ ਨਾਮ।
ਕਿਉਂਕਿ ਮੁਅੱਦਬ ਹੁੰਦੇ ਨੇ, ਉਹਨਾਂ ਦਾ ਇੱਕ ਮਤਲਬ ਈਮਾਨ ਹੁੰਦਾ ਹੈ ਇੱਕ, ਉਸ ਮੁਹੱਬਤ ਦਾ ਫਾਇਦਾ ਉਠਾ ਕੇ ਜਿਹੜੇ ਪਖੰਡੀ ਲੋਕ ਨੇ ਉਹਨਾਂ, ਠੀਕ ਹੈ, ਉਹਨਾਂ ਦਾ ਮਾਈਂਡ ਰੀਡ ਕਰਕੇ ਕੁਝ ਗੱਲਾਂ ਦੱਸ ਦਿੰਦੇ ਨੇ, ਉਹਨਾਂ ਨੂੰ ਮੁਤਾਸਰ ਕਰਦੇ ਨੇ, ਹਿਪਨੋਟਾਈਜ਼ ਕਰਦੇ ਨੇ।